ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ ਮਿੱਤਰੋ, ਇੱਕ ਕੱਟੀ ਵਿਕਾਊ ਆ। ਲੈ ਮਿੱਤਰੋ ਸਿੰਗੀ ਵੱਲੋਂ ਤੇ ਇੱਕ ਨਗੀਨਾ ਦਿਖਾਉਣਾ ਵਾ ਤੁਹਾਨੂੰ। ਜਿਹੜੇ ਭਰਾ ਕੱਟੀਆਂ ਲੈ ਕੇ ਸਾਂਭਦੇ ਨਾ, ਤਿਆਰ ਕਰਦੇ ਆ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਵਾਕਈ ਚੀਜ਼ਾਂ ਵਾ ਮਿੱਤਰੋ। ਸਿੰਗ ਤਾਂ ਐ ਆ ਜਿਵੇਂ ਪ੍ਰਮਾਤਮਾ ਵੱਲੋਂ ਨਾ ਐ ਗਹਿਣਾ ਘੜ ਕੇ ਲਾਏ ਹੁੰਦੇ ਆ। ਆਓ ਇਹਦੇ ਹੁਸਨ ਦੀ ਗੱਲ ਕਰਦੇ ਆ ਤੇ ਤਾਰੀਫ ਕਰਦੇ, ਰੇਟ ਬਾਰੇ ਸੁਣਦੇ ਆ, ਸਾਰੀ ਗੱਲਬਾਤ ਆਪਾਂ ਵੀਰੇ ਦੇ ਨਾਲ ਕਰਦੇ ਆ। ਸਿਮਰ ਵੀਰੇ, ਕੀ ਹਾਲ ਆ?
ਠੀਕ ਆ ਬਾਈ, ਵਧੀਆ ਜੀ।
ਓਕੇ ਜਵਾਬ ਕਰ।
ਹਾਂਜੀ, ਵਧੀਆ, ਬਹੁਤ ਵਧੀਆ।
ਤੇ ਕੰਮ ਕਰ ਕਿਵੇਂ?
ਕੰਮ ਕਾਰ ਠੀਕ ਆ ਬਾਈ, ਵਧੀਆ।
ਗੱਡੀ ਦਾ ਚੱਲੀ ਜਾਂਦਾ ਵਧੀਆ?
ਹਾਂਜੀ ਬਾਈ, ਚੱਲੀ ਜਾਂਦਾ।
ਠੀਕ ਆ, ਹੁਣ ਵੀ ਗੇੜੇ ਤੇ ਜਾਣਾ ਇਹ ਤੋਂ ਬਾਅਦ ਹਨਾ?
ਹਾਂਜੀ ਹਾਂਜੀ ਬਾਈ।
ਠੀਕ ਆ ਬਾਈ। ਅੱਛਾ ਵੱਡੇ ਵੀਰੇ, ਝੋਟੀ ਵੇਚਣੀ ਇੱਕ ਹਨਾ?
ਹਾਂਜੀ ਹਾਂਜੀ।
ਇਹ ਘਰ ਦੀ ਕਿ ਲੈ ਕੇ ਆਂਦੀ ਸੀ?
ਵੀ ਘਰ ਦੀ ਹੈ ਆਪਣੀ ਬਾਈ।
ਘਰ ਦੀ, ਠੀਕ ਆ ਵੀਰੇ।
ਹਾਂਜੀ।
ਕਿੰਨੀ ਉਮਰ ਦੀ ਹੋ ਗਈ ਵੱਡੇ ਭਾਈ ਇਹ?
ਇਹ ਹੈਗੀ ਹੈ ਵੀ ਦੋ ਸਾਲਾਂ ਦੋ ਸਾਲਾਂ ਦੇ ਕਰੀਬ ਆ ਜੀ।
ਦੋ ਸਾਲਾਂ ਦੇ ਕਰੀਬ।
ਹਾਂ, ਦੋ ਦੇ ਦੰਦ ਨੀਵੇਂ ਆ ਬਾਈ, ਬਰਾਬਰ ਨਹੀਂ ਕੀਤੇ ਹਜੇ, ਜਮਾਂ ਨੀਵੇਂ ਆ।
ਫਿਰ ਦੋ ਦੇ ਦੰਦ ਚੱਕਦੀ ਹੋਣੀ ਹੈ ਨਾ? ਬਰਾਬਰ ਨਹੀਂ ਕੀਤੇ। ਅੱਛਾ, ਕੋਈ ਬਣੀ ਬੁਣੀ ਵੱਡੇ ਭਾਈ?
ਇਹ ਬਣੀ ਆ ਬਈ, ਪਰ ਆਪਾਂ ਖਾਲੀ ਕਰਕੇ ਦੇਵਾਂਗੇ ਯਾਰ।
ਠੀਕ ਆ ਵੀ ਹੈ ਬਣੀ ਆ, ਪਰ ਕਿੰਨੇ ਕੁ ਟਾਈਮ ਹੋ ਗਿਆ ਉਹ ਆਈਡੀਆ?
ਟੀਕਾ ਭਰਾਇਆ। ਹਾਂ, ਇਹਨੇ ਪੰਦਰਾਂ ਕੁ ਦਿਨ ਹੋਏ ਆ ਬਾਈ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂ,
ਅੱਛਾ, ਕੋਈ ਸੀਮਨ ਦਾ ਪੱਖ ਪਤਾ ਇਹਦਾ ਕਿ ਨਹੀਂ ਪਤਾ ਯਾਰ? ਕੋਈ ਟੀਕੇ ਵਾਲੇ?
ਨਹੀਂ ਬਈ, ਇਹ ਸੀਮਨ ਇਹਦਾ ਕਿਹੜਾ, ਇਹਦਾ ਨਹੀਂ ਆਪਾਂ ਨੂੰ ਪਤਾ ਕਿਹੜੀ ਇਹਦੇ ਭਰਾਇਆ ਟੀਕਾ, ਉਹ ਵੀ ਦੂਜਾ ਵੀਰਾਂ ਵਾਲੇ ਸਾਹਣ ਦਾ ਵਾ।
ਹਾਂ, ਏ ਬੀ ਐਸ ਵੀਰਾ ਵਾਲੇ। ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜੇ, ਹੈ ਗਹਿਣਾ ਝੋਟੀ ਹਨਾ?
ਹਾਂ, ਝੋਟੀ ਬਹੁਤ ਚੰਗੀ ਆ ਬਾਈ।
ਹੂੰ ਹੂੰ ਅੱਛਾ, ਰੇਟ ਵੀਰੇ ਕੀ ਕਰਾਂਗੇ ਆਪਾਂ ਇਹਦਾ ਯਾਰ?
ਹੂੰ ਆਪਾਂ ਤਾਂ ਬਈ ਜਾਇਜ਼ ਜਿਹਾ ਮੁੱਲ ਕਰਾਂਗੇ, ਬਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਬਵੰਜਾ ਹਜ਼ਾਰ ਲਾਡ ਪਿਆਰ ਥੋੜਾ ਬਹੁਤਾ ਕਰ ਦਿਆਂਗੇ ਵਿੱਚ।
ਮਾੜਾ ਮੋਟਾ ਹੋਊਗਾ ਬਈ, ਬਾਹਲਾ ਨਹੀਂ ਹੋਣਾ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ, ਖੋਲੀ ਮਾੜਾ ਜਿਹਾ।
ਹਾਂ,
ਲੈ ਵੀ ਮਿੱਤਰੋ, ਕੱਦ ਕਾਠ ਝੋਟੀ ਐਨ ਬਣੀ ਪਈ ਆ, ਪੁੱਜੀ ਆ, ਤਿਆਰ ਹੋਈ ਆ ਕਰਮ ਵਾਲੀ। ਦੇਖ ਸਿੰਗੀ ਸੁੰਗੀ ਬੜੀ ਸੋਹਣੀ ਆ ਕਰਮ ਵਾਲੀ ਨੂੰ ਲੱਗੀ, ਪ੍ਰਮਾਤਮਾ ਵੱਲੋਂ ਹੁਸਨ ਬੜਾ ਕਮਾਲ ਦਿੱਤਾ ਹੋਇਆ।
ਆ
ਚਾਰ ਕੁ ਵਾਲ ਜਿਹੜੇ ਹੁੰਦੇ ਨਾ, ਕਹਿ ਦਿੰਦੇ ਆਪਾਂ ਜਿਵੇਂ ਮੱਥੇ ਦੇ ਵਿੱਚ, ਜਿਵੇਂ ਜਿਵੇਂ ਮੰਨ ਲਾ ਜਦੋਂ ਪੱਟਣੇ ਹੁਣ ਗਿਣਤੀ ਦੇ ਚਾਰ ਹੋਣਗੇ, ਪੰਜ ਵੱਧ ਤੋਂ ਵੱਧ। ਝੋਟੀ ਦਾ ਕੱਦ ਕਾਠ ਬਹੁਤ ਆ, ਸੁਨੱਖਾਪਣ ਬਹੁਤ ਆ ਝੋਟੀ ਦੇ ਵਿੱਚ। ਜਦੋਂ ਤਿਆਰੀ ਦੇ ਵਿੱਚ ਹੋਈ ਕਰਮਾਂ ਵਾਲੀ, ਜਦੋਂ ਕਿਸੇ ਨੇ ਸਾਂਭ ਲਈ, ਜਦੋਂ ਇਹਦਾ ਮੰਨ ਲਾ ਵਿਕਰੀ ਵਾਲੇ ਟਿਕਾਣਿਆਂ ਦੇ ਉੱਤੇ ਪਹੁੰਚੀ ਨਾ, ਜਦੋਂ ਨੂੰ ਇਹ ਦੁਧਾਰੂ ਪਸ਼ੂ ਬਣਨਾ, ਜਦੋਂ ਦੁਧਾਰੂ ਮੈਂਹ ਬਣਨਾ ਨੇ, ਉਦੋਂ ਨੂੰ ਇਹਦਾ ਹੁਸਨ ਹੋਰ ਬਾਕਮਾਲ ਹੋ ਜਾਣਾ। ਲੈ ਪੁੱਤ ਦੇ ਨਜ਼ਦੀਕ ਤੋਂ ਸਿੰਗੀ ਇੱਕ ਵਾਰੀ ਫਿਰ ਤੋਂ ਵਿਖਾ ਦੀ, ਦਲੀਲ ਦੇ ਨਾਲ ਸਿੰਗੀ ਦਾ ਹੀ ਇਹਦਾ ਮੁੱਲ ਆ। ਵੇਖ ਸਕਦੇ ਆ ਮਿੱਤਰੋ ਕਰਮ ਵਾਲੀ ਦਾ। ਹਾਂ, ਦੋ ਇੱਕ ਮੂੰਹ ਕਰੀ ਐ ਨੂੰ ਵੀਰੇ ਸਿਮਰੇ ਬਾਈ, ਇੱਕੋ ਜਿਹਾ ਸਿੰਗ ਆ, ਵੇਖਿਓ ਤੁਸੀਂ, ਇਹ ਨਹੀਂ ਹੈਗਾ ਕੋਈ ਵੱਡਾ ਕੋਈ ਛੋਟਾ, ਐ ਪ੍ਰਮਾਤਮਾ ਵੱਲੋਂ ਜਮਾਂ ਹੀ ਇੱਕੋ ਜਿਹੇ ਲਾਏ ਹੋਏ ਆ। ਹੂੰ, ਨਹੀਂ ਠੀਕ ਆ ਬਾਈ। ਇੱਧਰ ਵੇਖੋ ਕਿਹਨਾਂ ਦੀ ਮਿੱਤਰੋ, ਆਹ ਵੇਖ ਲਓ। ਲੈ ਹੁਣ ਦੂਰ ਤੋਂ ਵੇਖੋ ਤੁਸੀਂ, ਮੱਥਾ ਹੱਥ ਪਾਸੇ ਕਰੀ ਵੇਖੋ ਕਿੱਡੇ ਸੋਹਣੇ ਸਿੰਗ ਲਾਏ ਹਨਾ। ਠੀਕ ਆ ਬਾਈ, ਓਕੇ। ਅੱਛਾ, ਬਵੰਜਾ ਹਜ਼ਾਰ ਚ ਮਾਣ ਤਾਨ ਕਰ ਦਾਂਗੇ ਵੀਰੇ?
ਮਾੜਾ ਮੋਟਾ ਮਾਨਤਾਨ ਕਰ ਦਾਂਗੇ ਬਾਈ।
ਨੰਬਰ ਦੇਈ ਵੀਰੇ ਆਪਣਾ।
ਨੰਬਰ ਹੈਗਾ ਬਾਈ ਨੜਿਨਵੇਂ ਇੱਕ ਛਿਆਲੀ ਜ਼ੀਰੋ ਇਕਿਆਸੀ ਪੰਦਰਾਂ, ਨੜਿਨਵੇਂ ਇੱਕ ਛਿਆਲੀ ਜ਼ੀਰੋ ਇਕਿਆਸੀ ਪੰਦਰਾਂ ਬਾਈ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਹੂੰ ਅੱਛਾ, ਕਈ ਵਾਰੀ ਆਪਣਾ ਨੰਬਰ ਨੰਬਰ ਨਹੀਂ ਲੱਗਦਾ, ਫੋਨ ਨਹੀਂ ਲੱਗਦਾ, ਤਾਂ ਕੀ ਘਰ ਪੁੱਛ ਕੇ ਆ ਜੇ ਬੰਦਾ ਕਿ?
ਹਾਂਜੀ, ਪਿੰਡ ਹੈਗਾ ਆਪਣਾ ਕੋਟ ਕਰੋੜ ਖੁਰਦ ਬਾਈ, ਜ਼ਿਲ੍ਹਾ ਫਿਰੋਜ਼ਪੁਰ।
ਜੀ ਜੀ
ਤਲਵੰਡੀ ਚੌਂਕ ਤੋਂ ਹੈਗਾ ਦੋ ਕਿਲੋਮੀਟਰ ਤੇ ਕੋਟਕਪੂਰਾ ਟੂਲ ਪਲਾਜ਼ਾ ਤੋਂ ਹੈਗਾ ਡੇਢ ਕਿਲੋਮੀਟਰ ਬਾਈ।
ਠੀਕ ਆ, ਠੀਕ ਆ। ਅੱਛਾ, ਕਿਵੇਂ ਆਪਣੇ ਪਿੰਡ ਦੇ ਵਿੱਚ ਕਈ ਵਾਰੀ ਨਹੀਂ ਪਤਾ ਲੱਗਦਾ ਹੁੰਦਾ ਵੀ ਕੀ ਕਿਹੜਾ ਨਾਂ ਪੁੱਛ ਕੇ ਆਵੇ ਪਿੰਡ?
ਮਾਨ ਨਾ ਮੇਰਾ ਵੀ ਗੁਰਦੁਆਰੇ ਦੇ ਕੋਲੇ ਪਿਛਲੇ ਪਾਸੇ ਘਰ।
ਹਾਂ, ਮਾਨ ਗੱਡੀ ਵਾਲਾ ਹਨਾ? ਮਾਨ ਗੱਡੀ ਵਾਲਾ ਹੀ ਪੁੱਛ, ਹਾਂ ਮਾਨ ਗੱਡੀ ਵਾਲਾ ਪੁੱਛ ਕੇ ਤੁਸੀਂ ਆ ਸਕਦੇ ਆ ਵੀਰੇ।
ਹਾਂਜੀ ਹਾਂ, ਮਾਨ ਗੱਡੀ ਵਾਲਾ, ਜਿਹਦਾ ਮਰਜ਼ੀ ਪੁੱਛ ਕੇ।
ਵੀਰੇ ਦਾ ਨੰਬਰ ਸਕਰੀਨ ਤੇ ਆ। ਝੋਟੀ ਚੰਗੀ ਆ, ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਓ।